ਸੂਰਾ ਸੋ ਪਹਿਚਾਨਿਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੁ ਨਾ ਛਾਡੇ ਖੇਤ। ਸੋ ਸੰਗਤ ਜੀ, ਗੁਰਬਾਣੀ ਦਾ ਜੋ ਇਹ ਸ਼ਬਦ ਹੈ ਉਹ ਇਸ ਅਸਥਾਨ ਤੇ ਪੂਰੀ ਚੰਗੀ ਤਰ੍ਹਾਂ ਫਿੱਟ ਬੈਠਦਾ ਹੈ। ਇਸ ਅਸਥਾਨ ਤੇ ਪਤਾ ਹੀ ਨਹੀਂ ਕਿੰਨੇ ਕੁ ਸਿੱਖ ਬੀਬੀਆਂ ਤੇ ਬੱਚਿਆਂ ਤੇ ਤਸ਼ੱਦਦ ਹੋਏ ਹਨ। ਸੋ ਸੰਗਤ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਸਥਾਨ ਤੇ। ਤੇ ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਮੁੱਲਾਂਪੁਰ ਦਾਖਾ ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਮੁਸ਼ਕੀਆਣਾ ਸਾਹਿਬ। ਤੇ ਅੱਗੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਜੀ। ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ ਜੋ ਰੋਡ ਤੋਂ ਮੇਨ ਗੇਟ ਹੈ, ਉਸ ਦੇ ਅੰਦਰ ਦਾਖਲ ਹੁੰਦੇ ਹੀ ਬਹੁਤ ਸੋਹਣੇ ਸਿੱਖ ਕੌਮ ਦੇ ਮਹਾਨ ਸ਼ੂਰਬੀਰ ਯੋਧਿਆਂ ਦੇ ਬੁੱਤ ਬਣੇ ਹੋਏ ਹਨ। ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ ਮੌਸਮ ਹੈ। ਗੁਰੂ ਮਹਾਰਾਜ ਦੀ ਮਿਹਰ ਹੋਈ ਹੈ ਜੋ ਸਾਡਾ ਇੱਥੇ ਆਣਾ ਹੋਇਆ। ਸੰਗਤ ਜੀ, ਇਹਨਾਂ ਬੁੱਤਾਂ ਦੇ ਤਰਫ ਦੇਖ ਕੇ, ਜੋ ਇਹ ਬੁੱਤ ਹਨ ਮਹਾਨ ਸ਼ੂਰਬੀਰ ਯੋਧਿਆਂ ਦੇ, ਇਹਨਾਂ ਦੇ ਤਰਫ ਦੇਖ ਕੇ ਇੱਕ ਵਾਰ ਤਾਂ ਮਨ ਨੂੰ ਕੰਬਣੀ ਛਿੜ ਜਾਂਦੀ ਹੈ ਕਿ ਇੰਨਾ ਤਸ਼ੱਦਦ ਹੋਇਆ, ਲੇਕਿਨ ਉਸ ਦੇ ਬਾਵਜੂਦ ਵੀ ਗੁਰੂ ਦੀਆਂ ਸਿੰਘਣੀਆਂ ਤੇ ਗੁਰੂ ਦੇ ਸਿੰਘ ਉਸੇ ਤਰ੍ਹਾਂ ਆਪਣੇ ਧਰਮ ਤੇ ਡਟੇ ਰਹੇ। ਸੰਗਤ ਜੀ, ਇਹ ਗੱਲ ਹੈ ਸਨ 1748 ਤੋਂ ਲੈ ਕੇ ਸਨ 1753 ਈਸਵੀ ਤੱਕ ਦੀ। ਇਸ ਸਮੇਂ ਦੌਰਾਨ ਸਿੱਖ ਕੌਮ ਦਾ ਬਹੁਤ ਘਾਣ ਹੋਇਆ, ਬਹੁਤ ਕਤਲੇਆਮ ਕੀਤਾ ਗਿਆ। ਉਸ ਸਮੇਂ ਦੇ ਵਜ਼ੀਰ ਕਰਮੁਦੀਨ ਦਾ ਪੁੱਤਰ ਮੀਰ ਮੰਨੂ ਲਾਹੌਰ ਦਾ ਸੂਬੇਦਾਰ ਮੁਕੱਰਰ ਕੀਤਾ ਗਿਆ। ਮੀਰ ਮੰਨੂ ਨੇ ਹਜ਼ਾਰਾਂ ਸਿੱਖ ਕਤਲ ਕੀਤੇ ਅਤੇ ਹੁਕਮ ਜਾਰੀ ਕੀਤਾ ਕਿ ਜੋ ਵੀ ਸਿੱਖ ਮਿਲੇ ਉਸ ਦੀ ਦਾੜ੍ਹੀ ਅਤੇ ਕੇਸ ਕੱਟ ਦਿੱਤੇ ਜਾਣ। ਸੰਗਤ ਜੀ, ਇੰਨਾ ਘਾਣ ਕੀਤਾ ਇਸ ਮੀਰ ਮੰਨੂ ਨੇ, ਇੰਨਾ ਜ਼ੁਲਮ ਕੀਤਾ ਤਾਂ ਜੋ ਕੁਝ ਸਿੱਖ ਆਪਣੇ ਬੱਚਿਆਂ ਨੂੰ, ਆਪਣੀਆਂ ਸਿੰਘਣੀਆਂ ਨੂੰ, ਬੀਬੀਆਂ ਨੂੰ, ਮਾਤਾਵਾਂ ਨੂੰ ਜੋ ਕਾਫੀ ਬਿਰਧ ਹਨ, ਉਹਨਾਂ ਨੂੰ ਲੈ ਜਾ ਕੇ ਪਹਾੜਾਂ ਦੇ ਵਿੱਚ ਛੁਪ ਗਏ। ਪਰ ਮੀਰ ਮੰਨੂ ਉਹਨਾਂ ਨੂੰ ਉੱਥੋਂ ਵੀ ਪਕੜ ਕੇ ਲੈ ਆਉਂਦਾ ਅਤੇ ਗਰਦਨਾਂ ਕਟਵਾ ਦਿੰਦਾ। ਰੋਜ਼ਾਨਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਸ਼ਹੀਦ ਹੋਣ ਲੱਗੇ। ਇੱਕ ਵਾਰ ਈਦ ਵਾਲੇ ਦਿਨ 1100 ਸਿੱਖ ਕਤਲ ਕੀਤੇ ਅਤੇ ਇੱਕੋ ਜਗ੍ਹਾ ਦਫਨਾਏ ਗਏ। ਇਹਨਾਂ ਹੀ ਦਿਨਾਂ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਹਮਲਾ ਕਰ ਦਿੱਤਾ। ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਤਾਂ ਉਹ ਸ਼ਹਿਰ ਦੀ ਤਰਫ ਭੱਜਦਾ ਹੈ। ਇਹੀ ਕੁਝ ਮੀਰ ਮੰਨੂ ਦੇ ਨਾਲ ਵੀ ਹੋਇਆ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਉੱਪਰ ਹਮਲਾ ਕੀਤਾ ਤਾਂ ਮੀਰ ਮੰਨੂ ਨੇ ਦਿੱਲੀ ਸੁਨੇਹਾ ਭੇਜਿਆ ਕਿ ਸਾਡੀ ਮਦਦ ਕੀਤੀ ਜਾਵੇ, ਪਰ ਦਿੱਲੀ ਤੋਂ ਕੋਈ ਵੀ ਮਦਦ ਨਾ ਮਿਲਣ ਤੇ ਤਾਂ ਦੀਵਾਨ ਕੌੜਾ ਮੱਲ ਦੀ ਮਦਦ ਦੇ ਨਾਲ ਮੀਰ ਮੰਨੂ ਸਿੱਖਾਂ ਦੀ ਸ਼ਰਨ ਦੇ ਵਿੱਚ ਆਇਆ ਅਤੇ 20,000 ਸਿੱਖਾਂ ਨੇ ਉਸ ਦਾ ਜੰਗ ਵਿੱਚ ਸਾਥ ਵੀ ਦਿੱਤਾ। ਭੀਮ ਸਿੰਘ ਨਾਮਕ ਸਿੱਖ ਹੱਥੋਂ ਸ਼ਾਹ ਨਵਾਜ਼ ਮਾਰਿਆ ਗਿਆ।
ਅਤੇ ਉਸ ਸਿੱਖ ਨੂੰ ਕਾਫੀ ਫਿਰ ਬਾਅਦ ਦੇ ਵਿੱਚ ਇਨਾਮ ਦਿੱਤੇ ਗਏ। ਪਰ ਕੁਝ ਸਮੇਂ ਬਾਅਦ ਮੀਰ ਮੰਨੂ ਸਿੱਖਾਂ ਵੱਲੋਂ ਕੀਤੀ ਇਸ ਮਦਦ ਨੂੰ ਫਿਰ ਭੁੱਲ ਗਿਆ ਤੇ ਫਿਰ ਸਿੱਖਾਂ ਦਾ ਕਤਲ ਕਰਨ ਲੱਗਾ ਅਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। ਮੀਰ ਮੰਨੂ ਸਿੱਖਾਂ ਨੂੰ ਖਤਮ ਕਰਨ ਦੀ ਕਸਮ ਖਾ ਕੇ ਪੂਰਾ ਜ਼ੋਰ ਲਾ ਰਿਹਾ ਸੀ, ਪਰ ਸਿਦਕੀ ਸਿੱਖਾਂ ਨੇ ਨਾਅਰਾ ਬੁਲੰਦ ਕੀਤਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੋਂ ਚੋਣੇ ਹੋਏ। ਇਸ ਜੰਗ ਵਿੱਚ ਸਿੱਖਾਂ ਦੇ ਨਾਲ ਨਾਲ ਸਿੱਖ ਬੀਬੀਆਂ ਨੇ ਵੀ ਬੜੀ ਬਹਾਦਰੀ ਦਿਖਾਈ ਅਤੇ ਸਿੱਖ ਬੀਬੀਆਂ ਨੇ ਵੀ ਬਹੁਤ ਵੱਡੀ ਗਿਣਤੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਸਿੱਖ ਬੀਬੀਆਂ ਨੇ ਵੀ ਕਈ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ। ਇਸ ਇਲਾਕੇ ਵਿੱਚੋਂ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਇਸ ਕੈਂਪ, ਜੋ ਅਸੀਂ ਅਸਥਾਨ ਤੇ ਹਾਂ, ਇਸ ਅਸਥਾਨ ਪਿੰਡ ਮੁੱਲਾਂਪੁਰ ਵਿੱਚ ਲਿਆ ਕੇ ਕੈਦ ਕੀਤਾ ਜਾਣ ਲੱਗਿਆ ਅਤੇ ਉਹਨਾਂ ਦੇ ਹੱਥਾਂ ਪੈਰਾਂ ਵਿੱਚ ਬੇੜੀਆਂ ਪਾ ਕੇ ਤਸੀਹੇ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਜਾਂਦਾ ਅਤੇ ਕਈ ਤਰ੍ਹਾਂ ਦੇ ਹੋਰ ਲਾਲਚ ਦਿੱਤੇ ਜਾਂਦੇ। ਪਰ ਬੀਬੀਆਂ ਨੇ ਕਿਸੇ ਵੀ ਲਾਲਚ ਜਾਂ ਕਿਸੇ ਵੀ ਮੋਹ ਮਾਇਆ ਅਤੇ ਹੋਰ ਵੀ ਬਹੁਤ ਅਨੇਕਾਂ ਤਰ੍ਹਾਂ ਦੇ ਤਸੀਹੇ ਝੱਲੇ, ਪਰ ਆਪਣਾ ਧਰਮ ਨਹੀਂ ਹਾਰਿਆ। ਬੀਬੀਆਂ ਅਤੇ ਬੱਚਿਆਂ ਨੂੰ ਜਿਉਂਦੇ ਮੁਸ਼ਕਾਂ ਵਿੱਚ ਬੰਨ੍ਹ ਕੇ ਇਸ ਅਸਥਾਨ ਤੇ ਸ਼ਹੀਦ ਕਰ ਦਿੱਤਾ ਜਾਂਦਾ। ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਮੁਗਲ ਸਿਪਾਹੀ ਬੀਬੀਆਂ ਅਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਇੱਥੇ ਲਿਆਉਂਦੇ। ਇਹਨਾਂ ਸਿੱਖ ਬੀਬੀਆਂ ਦੇ ਵਿੱਚ ਮਾਤਾ ਬਸੰਤ ਕੌਰ ਜੀ, ਜੋ ਕਿ ਭਾਈ ਮਨੀ ਸਿੰਘ ਜੀ ਜਿਨ੍ਹਾਂ ਨੂੰ ਕਿ ਬੰਦ-ਬੰਦ ਕੱਟਿਆ ਗਿਆ, ਉਹਨਾਂ ਦੀ ਧਰਮ ਪਤਨੀ ਸੀ। ਮੀਰ ਮੰਨੂ ਨੇ ਇੱਥੋਂ ਕੈਂਪ ਚੁਕਵਾਉਣ ਦਾ ਹੁਕਮ ਦਿੱਤਾ। ਬੀਬੀਆਂ ਅਤੇ ਬੱਚਿਆਂ ਨੂੰ ਹੱਥ ਪਿੱਛੇ ਬੰਨ੍ਹ ਕੇ ਪਾਕਿਸਤਾਨ ਲਾਹੌਰ ਸ਼ਹਿਰ ਲਗਾਇਆ ਗਿਆ, ਜਿੱਥੇ ਬੀਬੀਆਂ ਉੱਪਰ ਅਨੇਕਾਂ ਹੀ ਤਰ੍ਹਾਂ ਦੇ ਜ਼ੁਲਮ, ਅਨੇਕਾਂ ਹੀ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਅਤੇ ਬੱਚਿਆਂ ਨੂੰ ਟੋਟੇ-ਟੋਟੇ ਕਰਕੇ ਉਹਨਾਂ ਹੀ ਮਾਵਾਂ ਦੇ ਸਿੰਘਣੀਆਂ ਦੇ ਗਲਾਂ ਦੇ ਵਿੱਚ ਹਾਰ ਪਵਾਏ ਗਏ, ਪਰ ਸਿਦਕ ਨਾ ਹਾਰਿਆ। ਇਸ ਸ਼ਹੀਦੀ ਅਸਥਾਨ ਦੀ ਖੋਜ ਸੰਤ ਵਿਸਾਖਾ ਸਿੰਘ ਜੀ ਨੇ ਕੀਤੀ। ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਬਣਾਉਣ ਲਈ ਨੀਹਾਂ ਪੁੱਟੀਆਂ ਗਈਆਂ ਤਾਂ ਕੁਝ ਬੀਬੀਆਂ ਤੇ ਬੱਚਿਆਂ ਦੇ ਸਾਬਤ ਪਿੰਜਰ ਮਿਲੇ, ਜੋ ਕਿ ਕਾਫੀ ਸਮਾਂ ਇਸ ਅਸਥਾਨ ਤੇ ਸੰਭਾਲ ਕੇ ਰੱਖੇ ਗਏ। ਲੇਕਿਨ ਸੰਗਤਾਂ ਦੇ ਹੁਕਮ ਦੇ ਨਾਲ ਇਹਨਾਂ ਪਿੰਜਰਾਂ ਨੂੰ ਮਿਤੀ 20 ਅਗਸਤ 2000 ਨੂੰ ਹਰੀਕੇ ਪੱਤਣ ਵਿਖੇ ਜਲ ਪ੍ਰਵਾਹ ਕਰ ਦਿੱਤਾ ਗਿਆ। ਦਰਬਾਰ ਸਾਹਿਬ ਦੀ ਡੈਕੋਰੇਸ਼ਨ ਦਾ ਕੰਮ ਚੱਲ ਰਿਹਾ ਹੈ, ਕਾਰ ਸੇਵਾ ਆਰੰਭ ਹੋਈ ਹੋਈ ਹੈ ਤੇ ਇਮਾਰਤ ਦੇਖੋ ਸੰਗਤ ਜੀ, ਬਹੁਤ ਸੋਹਣੀ ਹੈ।
ਕਿਸਾਨ ਸਾਹਿਬ ਦਾ ਵੀ ਥੱਲੇ ਚੱਕ
ਨਿਸ਼ਾਨ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਜੀ। ਵਾਹਿਗੁਰੂ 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 ਵਾਹਿਗੁਰੂ। ਬਾਬਾ ਜੀ ਨੇ ਚਾਹ ਪ੍ਰਸ਼ਾਦਾ ਪਾਣੀ ਛਕਣ ਦੇ ਲਈ ਆਖਿਆ ਜੀ, ਤੇ ਚਾਹ ਪਾਣੀ ਛਕਦੇ ਹਾਂ ਤੇ ਪ੍ਰਸ਼ਾਦਾ ਭੁੱਖ ਵੀ ਲੱਗੀ ਹੋਈ ਹੈ, ਇੱਕ ਦੋ ਪ੍ਰਸ਼ਾਦੇ ਵੀ ਨਾਲ ਛਕਾਂਗੇ ਲਾਜ਼ਮੀ। ਤੇ ਇਹ ਛੋਟਾ ਨਿਸ਼ਾਨ ਸਾਹਿਬ ਹੈ ਜੀ, ਇਹ ਜੋ ਪੁਰਾਣੀ ਪਹਿਲਾਂ ਇਮਾਰਤ ਹੋਵੇਗੀ ਉਸ ਦੇ ਅੱਗੇ ਜੋ ਨਿਸ਼ਾਨ ਸਾਹਿਬ ਝੂਲ ਰਹੇ ਨੇ। ਰਾਤ ਨੂੰ ਆਏ ਯਾਤਰੀਆਂ ਦੇ ਰਹਿਣ ਦੇ ਲਈ ਬਹੁਤ ਸੋਹਣੇ ਕਮਰੇ ਬਣੇ ਹੋਏ ਹਨ ਤੇ ਇਹਨਾਂ ਕਮਰਿਆਂ ਦੇ ਪਿੱਛੇ ਹੀ ਸਰੋਵਰ ਹੈ ਜੀ।
ਸੰਗਤ ਜੀ, ਤੁਸੀਂ ਵੀ ਆਓ ਆਪਣੇ ਯਾਰਾਂ ਦੋਸਤਾਂ ਦੇ ਨਾਲ, ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਨਾਲ ਆਓ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਫੁਲਵਾੜੀ ਵੀ ਇੱਥੇ ਬਹੁਤ ਸੋਹਣੀ ਕੀਤੀ ਹੋਈ ਹੈ ਜੀ ਤੇ ਗਮਲੇ ਨੇ, ਹਾਲਾਂਕਿ ਅਜੇ ਤਿਆਰੀ ਚੱਲ ਰਹੀ ਹੈ ਤੇ ਬਹੁਤ ਸੋਹਣਾ ਹੈ ਜੀ।
ਬਹੁਤਾ ਭਾਰਾ ਜੀ, ਨਿਜ ਕੁਟੰਬ ਸੰਗ ਰਾਖੈ ਪਿਆਰਾ।
ਵਾਹਿਗੁਰੂ ਵਾਹਿਗੁਰੂ। ਪਿੱਪਲ ਬਹੁਤ ਭਾਰੀ ਨੇ ਜੀ ਇੱਥੇ, 4 ਜਾਂ 3 ਪਿੱਪਲ ਨੇ, ਬਹੁਤ ਭਾਰੇ ਨੇ ਜੀ।
ਆਪਣੇ ਪਰਿਵਾਰ ਦੇ ਨਾਲ ਬਹੁਤਾ ਹੀ ਪਿਆਰ ਜਿਹਾ ਰੱਖਦੇ ਸਨ।
ਬਾਬਾ ਜੀ ਆਖ ਰਹੇ ਸੀ ਵੀ ਇਹਨਾਂ ਦੀ ਕੋਈ ਉਮਰ 100 ਸਾਲ ਤੋਂ ਵੀ ਕਿਤੇ ਉੱਪਰ ਹੈ।
ਉਹ ਭਾਈ ਸੰਗ ਮੈਂ ਉਹ ਕਹਿੰਦੇ ਉਹ ਪਿੱਛੇ ਹਟ ਜਿਨ੍ਹਾਂ ਨੂੰ ਪਿਆਰ ਦਾ ਮੋਹ ਹੈ, ਮੌਤ ਤੋਂ ਡਰ ਲੱਗਦਾ, ਉਹ ਨਾਲ ਨਾ ਆਉਣਾ ਤਾਂ ਪਿੱਛੇ ਹਟ ਜਾਣ।
3 ਨੇ ਇੱਥੇ ਲੱਗੇ ਹੋਏ, 2 ਇਹ ਸਾਹਮਣੇ ਹੈ ਤੇ ਇੱਕ ਇੱਧਰ ਪਿੱਛੇ ਹੈ ਮੇਰੇ। ਵਾਹਿਗੁਰੂ
ਖਲੋ ਜਾ ਹੁਣ ਧੌਲੀ, ਇੱਥੇ ਕੋਈ ਸਾਨੂੰ ਲੋੜ ਨਹੀਂ ਹੈ। ਇਸ ਪ੍ਰਕਾਰ ਜਿਹੜਾ ਹੈ ਇਸ ਨੇ ਆਪਣੇ ਜਵਾਨਾਂ ਨੂੰ ਵੰਗਾਰ ਪਾ ਕੇ ਕਹਿਣਾ ਕੀਤਾ ਹੈ।
ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਜੋ ਉਸ ਵਕਤ ਉਹਨਾਂ ਸ਼ਹੀਦ ਸਿੰਘਣੀਆਂ ਅਤੇ ਉਹਨਾਂ ਦੇ ਜੋ ਬੱਚਿਆਂ ਨਾਲ ਹੋਇਆ, ਉਸ ਨੂੰ ਇੱਕ ਵਾਰੀ ਤੁਸੀਂ ਸੋਚ ਕੇ ਹੀ ਦੇਖੋ ਤਾਂ ਸਾਨੂੰ ਕੰਬਣੀ ਛਿੜ ਜਾਵੇਗੀ।
ਕੱਚੇ ਮਿਲੇ ਸਨ ਗੁਰਜ਼, ਉਹ ਤੇ ਇੱਧਰ ਉੱਧਰ ਹੋ ਗਏ, ਅੱਖਾਂ ਜੀਆਂ ਬਚਾ ਕੇ ਪਿੱਛੇ ਮੁੜ ਗਏ ਸਨ।
ਲੇਕਿਨ ਧੰਨ ਹਨ ਗੁਰੂ ਦੀਆਂ ਸਿੰਘਣੀਆਂ ਉਹ, ਜਾਂ ਉਹ ਬੱਚੇ ਜਾਂ ਉਹ ਸਿੰਘ, ਜਿਨ੍ਹਾਂ ਨੇ ਇੰਨੇ ਤਸੀਹੇ, ਇੰਨੇ ਜ਼ੁਲਮ ਝੱਲਣ ਤੋਂ ਬਾਅਦ ਦੇ ਵਿੱਚ ਵੀ ਆਪਣੇ ਧਰਮ ਤੋਂ ਨਹੀਂ ਹਿੱਲੇ, ਆਪਣਾ ਧਰਮ ਨਹੀਂ ਛੱਡਿਆ।
ਤੇ ਇਹਨਾਂ ਮਨ ਨੂੰ ਵੀ ਇਸ ਤਰ੍ਹਾਂ ਜਾਣਿਆ ਵੀ ਅੱਜ ਸਾਰੇ ਮਰ ਮੁੱਕ ਜਾਣਗੇ, ਕਿਉਂਕਿ ਇਹਨਾਂ ਦੀ ਤੇ ਹੁਣ ਸਾਹਮਣੇ ਵਾਲਿਆਂ ਦੀ ਤੇ ਅੱਖਾਂ ਵਿੱਚ ਡਰ ਨਹੀਂ, ਬਲ ਦਾ ਕਿਤੇ ਅੰਦਾਜ਼ਾ ਨਹੀਂ ਵੀ ਕਿੰਨਾ ਬਲ ਉਹਨਾਂ ਦੇ ਪਾਸ।
ਵਾਹਿਗੁਰੂ ਵਾਹਿਗੁਰੂ।
ਬੜੇ ਜੂਝ ਜੂਝ ਕੇ ਲੜਦੇ ਨੇ ਤੇ ਛੇਤੀ ਥੱਕਦੇ।
ਨਾਹਕ ਧਾਰ ਗਰਬ ਚੜ ਆਏ।
ਤੇ ਐਵੇਂ ਵਿਅਰਥ ਹੀ ਹੰਕਾਰ ਦੇ ਵਿੱਚ ਇੱਧਰ ਚੜ੍ਹ ਆਏ ਨੇ। ਔਰ ਦੋ ਕੁ ਖੱਤਰੀਆਂ ਨੇ ਆ ਕੇ ਕਰਮ ਚੰਦ ਤੇ ਰਤਨ ਚੰਦ ਨੇ ਕੀ ਕਹਿ ਛੱਡਿਆ ਵੀ ਚਲੋ ਤੁਸੀਂ ਤੇ ਬੜੇ ਬਹਾਦਰ ਜੇ, ਤੁਹਾਡੀ ਬੜੀ ਸੈਨਾ ਹੈ, ਤੁਸੀਂ ਤੇ ਛਿਨ ਵਿੱਚ ਆ ਕੇ ਗੁਰੂ ਨੂੰ ਜਿੱਤ ਲਵੋਗੇ।
ਸੋ ਸੰਗਤ ਜੀ, ਅਗਰ ਇਤਿਹਾਸ ਦੱਸਦੇ ਵਕਤ ਕੋਈ ਚੀਜ਼ ਗਲਤ ਬੋਲੀ ਗਈ ਹੋਵੇ, ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਜੀ, ਖਿਮਾ ਦੇ ਜਾਚਕ ਹਾਂ। ਤੇ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਲੋਕ ਇਸ ਸਥਾਨ ਦੇ ਦਰਸ਼ਨ ਕਰ ਸਕਣ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤਾਂ ਜੋ ਜਿਹੜੀ ਵੀ ਅਸੀਂ ਵੀਡੀਓ ਅਪਲੋਡ ਕਰੀਏ ਸਿੱਧਾ ਉਸ ਦਾ ਤੁਹਾਡੇ ਕੋਲੇ ਮੈਸੇਜ ਆਵੇ ਜੀ।
ਪਰ ਇਹ ਤੇ ਵਿਅਰਥ ਹੀ ਇਹਨਾਂ ਇਹ ਗਰਬ ਜਿਹਾ ਧਾਰ ਕੇ, ਹੰਕਾਰ ਜਿਹਾ ਧਾਰ। ਹੁਣ ਛੋਟਾ ਬੇਟਾ ਅਬਦੁਲ ਖਾਨ ਦਾ ਤੇ ਇਹ ਅੱਗੇ ਆ, ਕਹਿੰਦਾ ਮੈਂ ਗੁਰੂ ਨੂੰ ਪਕੜਾਂਗਾ, ਮੈਂ ਗੁਰੂ ਨੂੰ ਮਾਰ ਦੇਵਾਂਗਾ, ਐਵੇਂ ਵਾਧੂ ਘਾਟੂ ਜਿਹਾ ਹੰਕਾਰ ਕਰੀ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਪਤ ਸਹੰਸਰ ਅਗਰ ਜਿਨ ਮਾਰਾ।